ਨੰਗਾ ਕਰੋ ਮੂੰਹ ਇਹਦਾ। ਫੇਰ।
ਤੇ ਉਹ ਬੰਦੇ ਗੱਲਾਂ ਕਰਦੇ ਸੀ ਬੈਠੇ, ਕਹਿੰਦੇ ਤਿੰਨ ਦਿਨ ਹੋ ਗਏ ਡੈੱਡ ਬੋਡੀ ਪਈ ਨੂੰ ਇੱਥੇ। ਤੇ ਹਾਂਜੀ, ਸਵੇਰੇ ਭਾਜੀ।
ਅੱਜ ਪਤਾ ਲੱਗਾ ਤੁਹਾਨੂੰ? ਕਿੰਨੇ ਕੁ ਵਜੇ ਦੇਖੀ ਬੋਡੀ ਇਹ?
ਮੈਂ ਤਾਂ ਦੇਖੀ ਨਹੀਂ ਬੋਡੀ, ਮੈਂ ਜਿੱਦਾਂ ਜਾਣੀ ਉਹ ਉੱਥੇ ਨਾਲ ਬੈਠੇ ਸੀਗੇ ਭਾਜੀ, ਗੱਲਬਾਤ ਜਿੱਦਾਂ ਮੈਨੂੰ ਪਤਾ ਲੱਗੀ ਹੈ ਨਾ, ਉਸ ਹਿਸਾਬ ਨਾਲ ਕਹਿੰਦੇ ਤਿੰਨ ਦਿਨ ਹੋ ਗਏ ਡੈੱਡ ਬੋਡੀ ਪਈ ਨੂੰ ਇੱਥੇ।
ਜਿਹਨਾਂ ਨੇ ਦੇਖੀ? ਅੱਛਾ ਜੀ। ਅੱਛਾ ਜੀ। ਤੇ ਅੱਗੇ ਵੀ ਇੱਥੇ ਹੀ ਸੌਂਦੇ ਇਹ ਜਿਹਨਾਂ ਦੀ ਮੌਤ ਹੋਈ ਹੈ?
ਪਤਾ ਨਹੀਂ ਭਾਜੀ, ਮੈਨੂੰ ਤਾਂ ਪਤਾ ਨਹੀਂ ਹੈਗਾ, ਠੀਕ ਆ ਕਿ ਨਹੀਂ? ਐਵੇਂ ਆਪਾਂ ਕਹਿ ਦਈਏ, ਜਿੱਦਾਂ ਆਪਾਂ ਨੂੰ ਪਤਾ ਲੱਗਾ, ਗੱਲ ਸੁਣੀ ਆਪਾਂ, ਉਸ ਹਿਸਾਬ ਨਾਲ ਤੁਹਾਨੂੰ ਦੱਸਤਾ।
ਠੀਕ ਹੈ ਜੀ।
ਅੱਜ ਚੌਥਾ ਦਿਨ ਆ ਕਹਿੰਦੇ।
ਤੇ ਫਿਰ ਪਹਿਲਾਂ ਉਹਨਾਂ ਨੇ ਕਿਉਂ ਨਹੀਂ ਇਨਫੋਰਮ ਕੀਤਾ ਜੇ ਉਹਨਾਂ ਨੂੰ ਪਤਾ ਤਿੰਨ ਦਿਨ ਤੋਂ ਇੱਥੇ ਪਈ ਹੈ ਬੋਡੀ?
ਪਤਾ ਨਹੀਂ ਭਾਜੀ, ਉਹ ਤਾਂ ਹੁਣ ਗੱਲਬਾਤ ਕਰਦੇ ਸੀ, ਜਿੱਦਾਂ ਗੱਲਬਾਤ ਕੀਤੀ ਮੈਂ ਤੁਹਾਨੂੰ ਦੱਸਤਾ।
ਜਾਂ ਵੀ ਕੋਈ ਦੱਸਦਾ ਹੀ ਕੋਈ ਨਹੀਂ ਗਾ ਵੀ ਸਾਨੂੰ ਪਤਾ ਨੀ ਕੀ ਹੋ ਜਾਣਾ।
ਠੀਕ ਆ ਕਿ ਨਹੀਂ?
ਚਲੋ,
ਠੀਕ ਆ ਕਿ ਨਹੀਂ ਭਾਜੀ?
ਉਹ ਦੱਸ ਦਿਓ।
ਰੈਡੀ ਆ।
ਹਾਂਜੀ ਸਰ, ਆਹ ਜਿਹੜਾ ਅ, ਰੇਲਵੇ ਗੋਦਾਮ ਰੋਡ ਤੇ ਜਿਹੜੀ ਬੋਡੀ ਪਈ ਹੈ, ਇਹਦੇ ਬਾਰੇ ਕੀ ਇਨਫੋਰਮੇਸ਼ਨ ਹੈ ਜੀ?
ਮੈਨੂੰ ਉਹ ਮੈਨੂੰ ਹੁਣੇ ਪਤਾ ਲੱਗਾ ਵੀ ਕਹਿੰਦੇ ਵੀ ਇੱਕ ਰੇਲਵੇ ਰੋਡ ਮਾਲ ਗੋਦਾਮ ਰੋਡ ਤੇ ਇੱਕ ਲਾਸ਼ ਪਈ ਆ ਵੀ ਰਾਤ ਦੇ ਸਮੇਂ ਕੋਈ ਉਹਦੀ ਡੈਥ ਹੋ ਗਈ ਆ।
ਹਾਂਜੀ।
ਆ ਹੁਣ ਆਣ ਕੇ ਦੇਖਿਆ ਤੇ ਦੇਖ ਲੈਂਦੇ ਆ, ਹੁਣ ਕਾਰਵਾਈ ਕੀ ਕਰਦੇ ਆ।
ਹਾਂਜੀ।
ਪਛਾਣ ਪਛੂਣ ਹੋਈ ਸਰ ਕੌਣ?
ਨਹੀਂ, ਹਜੇ ਪਛਾਣ ਨਹੀਂ ਹੋਈ, ਕੋਈ ਵੀ ਬੰਦਾ ਪਹਿਚਾਣ ਨਹੀਂ ਰਿਹਾ।
ਕੋਈ ਆਈਡੀ ਪ੍ਰੂਫ ਵਗੈਰਾ ਮਿਲਿਆ ਹੋਵੇ?
ਨਹੀਂ, ਹਜੇ ਨਹੀਂ ਮਿਲਿਆ ਕੁਛ ਵੀ।
ਤੇ ਹੁਣ ਕੀ ਕਾਰਵਾਈ ਕੀਤੀ ਜਾਵੇਗੀ ਅੱਗੇ?
ਹੁਣ ਦੇਖਦੇ ਆ, ਪਹਿਲਾਂ ਸਿਵਲ ਹਸਪਤਾਲ ਜਾ ਕੇ ਇਹਨੂੰ ਹਰਚੇ ਰੱਖ ਕੇ ਤੇ ਫਿਰ ਬਾਅਦ ਚ ਅਹ ਬਾਅਦ ਚ ਕਾਰਵਾਈ ਕਰਦੇ ਆ।
ਠੀਕ।